ਯੋਗ ਸਾਧਨਾ ਆਸ਼ਰਮ ਗੋਲਬਾਗ ਵਿਖੇ ਸੁਆਮੀ ਰਾਮ ਪਿਆਰੇ ਜੀ ਮਹਾਰਾਜ ਦਾ ਜਨਮ ਦਿਹਾੜਾ ਸਵਾਮੀ ਗੁਰਬਖਸ਼ ਜੀ ਮਹਾਰਾਜ ਦੀ ਅਗਵਾਈ ਹੇਠ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਦੁਰਗਿਆਣਾ ਕਮੇਟੀ ਦੇ ਜਨਰਲ ਸਕੱਤਰ ਅਰੁਣ ਖੰਨਾ, ਸੁਧੀਰ ਸ਼੍ਰੀਧਰ, ਜੀਆ ਲਾਲ, ਜਗਦੀਸ਼ ਰਾਏ ਨਾਰੰਗ, ਪ੍ਰੇਮ ਗੁਪਤਾ, ਭੁਪਿੰਦਰ ਸਿੰਘ, ਅਨਿਲ ਕੁਮਾਰ, ਗੁਰਚਰਨ ਸਿੰਘ, ਗੌਰਵ ਮਹਾਜਨ ਆਦਿ ਨੇ ਵੀ ਵਿਸ਼ੇਸ਼ ਹਾਜ਼ਰੀ ਭਰੀ। ਇਸ ਮੌਕੇ ਸਤਕੀਰਤਨ ਵੀ ਕੀਤਾ ਗਿਆ ਅਤੇ ਭੰਡਾਰਾ ਕਰਵਾਇਆ ਗਿਆ। ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ।
ਅੱਜ ਇੱਥੇ ਗੋਲਬਾਗ ਵਿਖੇ ਯੋਗ ਸਾਧਨਾ ਆਸ਼ਰਮ ਵਿਖੇ ਸੁਆਮੀ ਰਾਮ ਪਿਆਰਾ ਜੀ ਦੀ ਇੱਕ ਸੌ ਨੌਵੀਂ ਜਿਹੜਾ ਜਨਮ ਦਿਨ ਮਨਾ ਰਹੇ ਨੇ ਸਾਰੇ ਜਿਹੜੇ ਯੋਗ ਆਸ਼ਰਮ ਵਾਲੇ। ਸੋ ਇਸ ਦਿਨ ਦੇ ਉੱਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਹ ਸਾਡਾ ਯੋਗ ਜਿਹੜਾ ਸਾਡਾ ਹਿੰਦੁਸਤਾਨ ਦੀ ਪੁਰਾਣੀ ਪਰੰਪਰਾ ਰਹੀ ਹੈ ਹਜ਼ਾਰਾਂ ਸਾਲਾਂ ਤੋਂ। ਇਹਦੇ ਵਿੱਚ ਗ੍ਰੰਥ ਵੀ ਲਿਖੇ ਗਏ, ਵੇਦ ਵੇਦਾਂ ਦੇ ਰਾਹੀਂ ਜਿਹੜਾ ਸਾਰਾ ਕੁਝ ਦੱਸਿਆ ਗਿਆ। ਸੋ ਅੱਜ ਜਿਹੜਾ ਗੋਲਬਾਗ ਵਿਖੇ, ਕਿਉਂਕਿ ਬੜੇ ਤਕਰੀਬਨ ਪੈਂਹਠ ਸੱਤਰ ਸਾਲ ਤੋਂ ਇਹ ਆਸ਼ਰਮ ਚੱਲ ਰਿਹਾ, ਜਿੱਥੇ ਲੋਕ ਆ ਕੇ ਆਪਣੀਆਂ ਬਿਮਾਰੀਆਂ ਦਾ ਇਲਾਜ ਕਰਵਾਉਂਦੇ ਨੇ ਔਰ ਯੋਗ ਰਾਹੀਂ ਜਿਹੜਾ ਠੀਕ ਹੋ ਕੇ ਜਾਂਦੇ ਨੇ।